ਬਹੁਤ ਪ੍ਰੈਸ਼ਰ ਆ ਇਹਦਾ, ਆ ਜਿਹੜੀ ਨਿਕਲ ਰਹੀ ਨਾ ਰੇਤ। ਗੋਡੇ ਗੋਡੇ ਸਨੋ ਪਈ ਹੋਈ ਆ ਤੇ ਆਪਣੇ ਪੰਜਾਬੀ ਬੰਦੇ ਕਿਵੇਂ ਕੰਮ ਕਰਦੇ ਆ। ਅੱਜ ਤੁਹਾਨੂੰ ਮੈਂ ਉਸ ਥਾਂ ਤੇ ਲੈ ਕੇ ਆ ਗਿਆ ਮੈਂ ਟਰੱਕ ਸ਼ਾਪ, ਜਿੱਥੇ ਕਹਿ ਸਕਦੇ ਹਾਂ ਕਿ ਪ੍ਰਾਈਮ ਟਰੱਕ ਸੈਂਟਰ ਦੇ ਉੱਤੇ, body Shop ਦੇ ਉੱਤੇ ਲੈ ਕੇ ਆਇਆ ਵੀ ਕਿਵੇਂ ਕੰਮ ਕਰਦੇ ਆ ਇਹ ਸਾਰੇ, ਦਿਖਾ ਕੇ ਲੈ ਕੇ ਆਉਣਾ ਵਾ। ਪੇਂਟ ਦਾ ਕੰਮ ਵੀ ਆ ਇੱਥੇ, ਸਾਰੇ ਤਰ੍ਹਾਂ ਦਾ ਕੰਮ ਆ, ਕਿਸ ਤਰੀਕੇ ਦੇ ਨਾਲ ਆਪਣੇ ਪੰਜਾਬੀ ਕੰਮ ਕਰਦੇ ਆ। ਤਕਰੀਬਨ ਛੱਬੀ ਸਤਾਈ ਸਾਲ ਹੋ ਗਏ ਉਸ ਥਾਂ ਦੇ ਉੱਤੇ ਆਪਾਂ ਪਹੁੰਚੇ ਹੋਏ ਆ। ਆਜੋ ਅੰਦਰ ਚੱਲਦੇ ਆ ਤੇ ਗੱਲਬਾਤ ਕਰਦੇ ਆ। ਇਸ ਵਕਤ ਹੈ ਕਿੱਥੇ ਆ? ਐਡਮਿੰਟਨ ਵੈਸਟ ਐਂਡ ਦੇ ਵਿੱਚ ਹੈਗਾ ਆਪਣਾ ਵਿੰਟਰਬਰਨ ਰੋਡ, ਉਸ ਥਾਂ ਦੇ ਉੱਤੇ ਆ। ਠੰਡ ਇੰਨੀ ਆ ਕਿ ਗਲੇ ਦੇ ਵਿੱਚ ਹਵਾ ਨਾਲ ਨਾ ਖੁਸ਼ਕ ਹੋ ਰਿਹਾ ਗਲਾ। ਅੰਦਰ ਆ ਕੇ ਕਰਦੇ ਆ ਗੱਲਬਾਤ, ਆਜੋ। ਤੇ ਜਿੱਥੇ ਪੰਜ ਮਿੰਟ ਵੀ ਖੜਨਾ ਔਖਾ ਵਾ, ਉਸ ਥਾਂ ਦੇ ਉੱਤੇ ਆਪਣੇ ਬੰਦੇ ਕੰਮ ਕਰਦੇ ਆ। ਆਓ ਚੱਲੀਏ।
ਇੱਥੇ ਹੁੰਦਾ ਵਾ ਬਿਮਾਰ ਟਰੱਕਾਂ ਦਾ ਇਲਾਜ, ਭਾਵੇਂ ਜ਼ਖਮੀ ਆ ਤੇ ਭਾਵੇਂ ਜਿਹੇ ਜੇ ਵੀ ਆ, ਤੇ ਤੁਹਾਡੇ ਸਾਹਮਣੇ ਲਸ਼ਕਾ ਕੇ ਧਰ ਦੇਣਗੇ। ਕਹਿਣ ਦਾ ਭਾਵ ਆ ਕਿ ਡੈਂਟਿੰਗ ਪੇਂਟਿੰਗ ਦਾ ਕੰਮ ਸਾਰਾ ਹੀ ਇਹਨਾਂ ਦਾ, ਜਿਹਨੂੰ body Shop ਕਹਿੰਦੇ, ਉਸ ਥਾਂ ਦੇ ਉੱਤੇ ਤੁਹਾਨੂੰ ਲੈ ਕੇ ਆ ਗਿਆ। ਮੁਲਾਕਾਤ ਵੀ ਕਰਾਉਣਾ ਤੁਹਾਡੀ, ਕਿੰਨਾ ਬੰਦਿਆਂ ਕੋਲੇ ਆਪਾਂ ਆਏ ਹੋਏ ਆ। ਆਜੋ ਮੁਲਾਕਾਤ ਕਰਾ ਦਿਆਂ ਤੇ ਗੱਲਬਾਤ ਵੀ ਕਰਦੇ ਆਂ। ਜੈਪਾਲ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ
ਜੈਪਾਲ ਸਾਹਿਬ, ਸਤਿ ਸ੍ਰੀ ਅਕਾਲ
ਸਤਿ
ਨੇ?
ਵੀਰੇ, ਕੀ ਹਾਲ ਨੇ?
ਠੀਕ ਠਾਕ ਹੋ ਜੀ?
ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ।
ਦੱਬੀ ਤੁਰੇ ਕੰਮ।
ਬਿਲਕੁਲ ਜੀ, ਬਿਲਕੁਲ।
ਇਸ ਵਕਤ ਅਸੀਂ ਐਡਮਿੰਟਨ ਦੇ ਵਿੱਚ ਆ, ਵੈਸਟ ਐਂਡ ਵਿੰਟਰਬਰਨ ਰੋਡ, ਹਨਾ?
ਵਿੰਟਰ ਬਣ ਕੇ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਸਹੀ ਦੱਸਿਆ ਜੀ ਮੈਂ? ਬਿਲਕੁਲ। ਤੇ ਵੀਰੇ ਆਪਣੇ ਕੋਲ ਕੰਮ ਹੈ ਕਿਹੜੇ ਕਿਹੜੇ ਆ?
ਇੱਥੇ ਵੀਰ ਜੀ ਆਪਾਂ ਟਰੱਕਾਂ ਦੀ ਰਿਪੇਅਰ ਕਰਦੀ ਹੈ body Shop 'ਚ, ਜਿਵੇਂ ਕੋਈ ਟਰੱਕ ਐਕਸੀਡੈਂਟ ਵਾਲਾ ਜਾਂ ਫਿਰ ਕਿਸੇ ਦਾ।
ਹੂੰ ਆਪਾਂ ਚੱਲੀਏ ਤੁਹਾਨੂੰ ਦੇਖਦੇ ਜਾਂਦੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਜਿਵੇਂ ਆਹ ਟਰੱਕ ਹੈ, ਇਹ ਐਕਸੀਡੈਂਟ ਵਾਲਾ ਸੀ, ਇਹ 'ਚ ਉਸ ਸਾਈਡ ਤੇ ਡੈਮੇਜ ਹੈ ਔਰ ਬਾਕੀ ਕੁਝ ਪਾਰਟ ਟੁੱਟੇ ਹੋਏ ਆ ਜਿਹੜੇ ਆਪਾਂ ਰਿਪਲੇਸ ਕਰਨੇ ਆ, ਨਵੇਂ ਲਾਣੇ ਆ।
ਹੂੰ ਜੀ। ਹੂੰ
ਕੁਛ ਇੱਦਾਂ ਦੇ ਜਿਹੜੇ ਆਪਾਂ ਪੁਰਾਣਿਆਂ ਨੂੰ ਰਿਪੇਅਰ ਕਰਕੇ ਪੇਂਟ ਕਰਨਾ ਦੁਬਾਰਾ।
ਜੀ।
ਅਤੇ ਉਹ ਇਹ ਵਾਲੇ ਪਾਰਟ ਨੇ ਜਿਹੜੇ ਆਪਣੇ ਪੁਰਾਣੇ ਨੇ, ਜਿਹਨਾਂ ਨੂੰ ਪੇਂਟ ਹੋਣਾ।
ਓਕੇ ਜੀ
ਜਿਵੇਂ ਆਹ ਵਾਲਾ ਪਾਰਟ ਹੈ, ਇਹ 'ਤੇ ਆਪਾਂ ਪ੍ਰੋਪਰ ਸੈਂਡ ਕੀਤਾ ਪਹਿਲਾਂ ਨੂੰ, ਇਹਦਾ ਚਿਪ ਆਫ ਕੀਤਾ, ਜਿਹੜਾ ਉਹਦੇ ਪੁਰਾਣਾ ਪੇਂਟ ਸੀ ਉਹਨੂੰ ਸਕ੍ਰੈਪਰ ਨੂੰ ਉਤਾਰ ਕੇ ਹੁਣ ਆਪਾਂ ਇਹ 'ਤੇ ਪ੍ਰਾਈਮਰ ਕਰਕੇ ਇਹਨੂੰ ਪ੍ਰੋਪਰ ਸੈਂਡਿੰਗ ਕਰਨਾ ਤਾਂ ਕਿ ਇਹਨੂੰ ਪ੍ਰਿਪੇਅਰ ਕਰ ਲਈਏ ਪੇਂਟ ਲਈ ਸਰਫੇਸ।
ਜੀ। ਹੂੰ ਉਤਾਰਤਾ ਜਮਾ। ਹਾਂ ਜੀ। ਹੂੰ ਇਹ ਜਿਹੜੀ ਕੰਪਨੀ ਸੀ ਇਹ ਉੱਨੀ ਸੌ ਨੜਿਨਵੇਂ ਤੋਂ ਆ ਸ਼ਾਪ ਮੇਰੇ ਖਿਆਲ ਚ, ਬਹੁਤ ਚਿਰ ਹੋ ਗਿਆ ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਪੰਜਾਬੀਆਂ ਕੋਲੇ ਕਦੋਂ ਆਈ ਆ ਇਹ?
ਬਿਲਕੁਲ ਜੀ, ਬਿਲਕੁਲ। ਅਸੀਂ ਤਿੰਨ ਸਾਲ ਪਹਿਲਾਂ ਬਾਏ ਕੀਤੀ ਇਹ ਕੰਪਨੀ।
ਮਤਲਬ ਤਕਨੀਕ ਤਜਰਬਾ ਸਾਰਾ ਉਹ ਮੇਰੇ ਨਾਲ ਕਰਦੇ ਤੁਰੇ ਹੁੰਦੇ ਹੋ, ਇਹ ਵੱਡੀ ਗੱਲ ਆ ਹਨਾ।
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇਹ ਬਹੁਤ ਵੱਡਾ ਨਾਂ ਸੀ ਇਹ ਚੀਜ਼ ਦਾ।
ਅਤੇ ਆਪਣੇ ਕੋਲ ਬੋਡੀਮੈਨ ਜਿਹੜੇ ਆ ਉਹ ਪੱਚੀ ਸਾਲ ਪੁਰਾਣੇ ਕੰਮ ਕਰਦੇ ਰਹੇ ਆ, ਵੈਸਟਰਨ ਸਟਾਰ 'ਚ ਕੰਮ ਕੀਤਾ ਆ, ਪ੍ਰੋਪਰ ਮਤਲਬ ਟ੍ਰੇਨਡ ਪ੍ਰੋਫੈਸ਼ਨਲਸ ਨੇ।
ਹੂੰ ਹੂੰ ਜੀ। ਐਂ ਕਹਿ ਸਕਦਾ ਨਾ, ਜਦੋਂ ਰੰਗ ਹੋ ਜਾਂਦਾ ਟਰੱਕ ਨੂੰ, ਆਪਣੇ ਬੰਦੇ ਭਾਲਦੇ ਵੀ ਗੱਲਾਂ ਹੋਣ ਉਹਦੀਆਂ, ਕਿਉਂਕਿ ਰੰਗ ਤੇ ਸਾਰੀ ਗੱਲ ਖੜੀ ਆ, ਹਾਰ ਸ਼ਿੰਗਾਰੀ ਸਾਰਾ ਰੰਗ 'ਚ, ਰੰਗ ਤੇ ਕਿਦਾ ਬੰਦੇ ਨੇ ਤਜਰਬਾ ਨਾ ਹੋਇਆ ਫਿਰ ਤਾਂ ਕਾਹਦੀ ਗੱਲ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਉਹਦੇ ਬਿਲਕੁਲ, ਹਾਂਜੀ ਹਾਂਜੀ।
ਤੇ ਜਿਵੇਂ ਆ ਸਾਈਡ ਤੇ ਲੱਗੇ ਹੁੰਦੇ ਆ, ਇਹ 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 ਤਾਂ ਫਿਰ ਨਵੇਂ ਲੱਗਦੇ ਹੋਣਗੇ ਕਿ ਕਿ ਰਿਪੇਅਰ ਵੀ ਹੋ ਜਾਂਦੇ ਆ?
ਹਾਂ, ਇਹ ਪੈਨਲ ਨਹੀਂ, ਨਵੇਂ ਨਵੇਂ ਵੀ ਲੱਗਦੇ ਆ, ਕਈ ਰਿਪੇਅਰ ਹੋ ਜਾਂਦੇ। ਜਿਵੇਂ ਆਹ ਆ ਵੀਰ ਜੀ, ਆਹ ਹੁਣ ਨਾ ਟੁੱਟ ਗਿਆ, ਇਹ ਇਹ ਨਵਾਂ ਲੱਗੂਗਾ ਇਹ ਇਹ ਰਿਪੇਅਰੇਬਲ ਨਹੀਂ ਰਹਿ ਗਿਆ।
ਹੂੰ ਹੂੰ ਹਾਂ ਅੱਛਾ, ਇਹ ਨਹੀਂ ਰਿਪੇਅਰ ਵਾਲਾ ਰਹਿ ਗਿਆ।
ਹਾਂ, ਇਹ ਰਿਪੇਅਰ ਵਾਲਾ ਰਹਿ ਨਹੀਂ ਗਿਆ, ਇਹਦੀ ਜਗ੍ਹਾ ਨਵਾਂ ਲੱਗੂਗਾ।
ਅੱਛਾ,
ਜਿਵੇਂ ਰਿਪੇਅਰ ਵਾਲੇ ਹੁੰਦੇ ਆ, ਉਹਨਾਂ ਨੂੰ ਆਪਾਂ ਪੁਰਾਣਾ ਪੇਂਟ ਚਿਪ ਆਫ ਕਰਕੇ ਪ੍ਰੋਪਰ ਉਹ 'ਤੇ ਪ੍ਰਾਈਮਰ ਮਾਰ ਕੇ ਉਹਨੂੰ ਸੈਂਡ ਕਰੀਦਾ ਅਤੇ ਉਹਨੂੰ ਤਿਆਰ ਕਰਕੇ ਫਿਰ ਪੇਂਟ ਸ਼ਾਪ 'ਚ ਪਹੁੰਚਾਈਦਾ ਉੱਧਰ।
ਹਾਂ, ਹੂੰ। ਇੱਕ ਮੈਨੂੰ ਹੋਰ ਦੱਸੋ, ਟਰੱਕ ਆ ਗਿਆ, ਉਹ ਸਭ ਤੋਂ ਪਹਿਲਾਂ ਕੰਮ ਕੀ ਉਹਨਾਂ ਨੂੰ ਐਸਟੀਮੇਟ ਦੇਣਾ ਵੀ ਕੀ ਤੇਰਾ ਨਕਸ਼ਾ ਕੀ।
ਬਿਲਕੁਲ ਜੀ। ਹਾਂਜੀ, ਜਿਵੇਂ ਟਰੱਕ ਆਉਂਦਾ ਤਾਂ ਪਹਿਲਾਂ ਆਪਾਂ ਇਹ ਡੈਮੇਜ ਨੂੰ ਅਸੈਸ ਕਰਨਾ ਕਿ ਉਹਦੇ 'ਚ ਡੈਮੇਜ ਕਿੰਨੀ ਹੈ।
ਹੂੰ ਹੂੰ
ਕੁਛ ਪੋਰਸ਼ਨ ਹੋਣਗੇ ਜਿਹੜੇ ਬਿਲਕੁਲ ਡੈਮੇਜ ਹੋ ਗਏ ਆ, ਰਿਪਲੇਸ ਹੀ ਹੋਣੇ, ਨਵੇਂ ਹੀ ਲੱਗਣੇ ਆ। ਕੁਛ ਐਵੇਂ ਦੇ ਹੋਣਗੇ ਜਿਹਦੇ 'ਚ ਖਾਲੀ ਰਿਪੇਅਰ ਕਰਕੇ ਹਲਕਾ ਉਹਨੂੰ ਆਪਾਂ ਪੇਂਟ ਕਰ ਸਕਦੇ ਹਾਂ ਜਾਂ ਕਿਵੇਂ। ਕਈ ਮਕੈਨੀਕਲ ਰਿਪੇਅਰਸ ਹੁੰਦੀਆਂ ਜਿਹੜੀਆਂ ਹਿਡਨ ਰਹਿੰਦੀਆਂ, ਜਿਵੇਂ ਕੋਈ ਟਰੱਕ ਦਾ ਐਕਸਲ ਟੇਢਾ ਹੋ ਗਿਆ ਜਾਂ ਫਿਰ ਫਰੇਮ ਸਿੱਧਾ ਨਹੀਂ ਹੈ, ਉਹ ਆਪਾਂ ਪ੍ਰੋਪਰ ਪਹਿਲਾਂ ਇੰਸਪੈਕਸ਼ਨ ਕਰਾਉਣਾ, ਫਿਰ ਉਹਦਾ ਪ੍ਰੋਪਰ ਐਸਟੀਮੇਟ ਬਣਾਉਣਾ ਅਤੇ ਜਦ ਤੱਕ ਐਸਟੀਮੇਟ ਅਪਰੂਵਲ ਨਹੀਂ ਹੋਣੀ, ਉਦ ਤੱਕ ਆਪਾਂ ਕੰਮ ਨਹੀਂ ਸ਼ੁਰੂ ਕਰਦੇ ਉੱਤੇ।
ਹੂੰ ਹੂੰ
ਅਤੇ ਆਪਣਾ ਸਾਰੀ ਇੰਸ਼ੋਰੈਂਸ ਕੰਪਨੀਆਂ ਤੋਂ ਆਪਣਾ ਡਾਇਰੈਕਟ ਬਿਜ਼ਨਸ ਹੈ, ਕੋਈ ਇੱਦਾਂ ਦਾ ਉਹ ਨਹੀਂ ਹੈ, ਹੈ ਨਾ।
ਓਕੇ, ਹੈਗਾ ਮਤਲਬ ਤੁਹਾਡਾ ਸੰਪਰਕ। ਬਿਲਕੁਲ, ਆਪਾਂ ਇੱਧਰ ਦੇਖੀਏ ਮਾੜਾ ਜਿਹਾ।
ਹਾਂਜੀ ਹਾਂਜੀ ਇਹ
ਬਿਲਕੁਲ, ਆ ਤੁਹਾਡੇ ਕੋਲ ਤਾਂ ਇਹ ਫਿਰ ਟਾਈਮ ਬਾਉਂਡ ਹੁੰਦਾ ਜੀ ਵੀ ਇੰਨਾ ਟਾਈਮ ਜੇ ਭਾਈ ਤੁਹਾਡਾ ਹੋਊਗਾ।
ਬਿਲਕੁਲ ਜੀ ਬਿਲਕੁਲ। ਜਦੋਂ ਆਪਾਂ ਐਸਟੀਮੇਟ ਅਪਰੂਵਲ ਹੋ ਜਾਂਦੀ ਹੈ, ਉਹਦੇ 'ਚ ਆਪਾਂ ਟਾਈਮ ਵੀ ਦੱਸਦੇ ਹਾਂ ਵੀ ਇਹਦੇ 'ਚ ਇੰਨਾ ਟਾਈਮ ਲੱਗਣਾ। ਜਿਵੇਂ ਵੀਰ ਜੀ ਆਹ ਵਾਲਾ ਆਹ ਵਾਲਾ ਇਹ ਹੈ, ਇਹਦੇ 'ਚ ਉਹ ਤੇ ਸੀਗੇ ਪਾਰਟ ਜਿਹੜੇ ਆਪਾਂ ਅਲੱਗ ਤੋਂ ਉਤਾਰ ਕੇ ਉਹਨੂੰ ਕਰ ਸਕਦੇ ਸੀ, ਪੇਂਟ ਵੀ ਕਰ ਸਕਦੇ ਸੀ, ਬਟ ਇਹ ਵਾਲਾ ਇਹ ਬਾਡੀ ਦੇ ਉੱਪਰ ਪੈਨਲ ਲੱਗਿਆ, ਇਹਨੂੰ ਆਪਾਂ ਰਿਪੇਅਰ ਇੱਥੇ ਹੀ ਕਰ ਸਕਦੇ ਹਾਂ, ਇਹਨੂੰ ਉਤਾਰ ਨਹੀਂ ਸਕਦੇ।
ਆਹ ਵੀਰਾ ਕੀ ਕਰੀ ਜਾਂਦਾ? ਹਾਂ ਜੀ। ਅੱਛਾ, ਹਾਂਜੀ, ਅੱਛਾ
ਅਤੇ ਇਹ ਹੁਣ ਬਾਈ ਨੇ ਇਹਨੂੰ ਫਿਕਸ ਕੀਤਾ।
ਅੱਛਾ, ਫਿਕਸ ਫਿਕਸ ਕਰਤਾ ਪੂਰਾ ਵੀ ਆ, ਪੂਰੇ ਪਾਏ ਆ ਹੈ।
ਹਾਂਜੀ ਹਾਂਜੀ ਹਾਂ, ਇਹ ਇਹ ਪੂਰਾ ਡੈਂਟ ਸੀਗਾ, ਇੱਥੇ ਦੱਬਿਆ ਹੋਇਆ ਸੀ, ਉਹ ਤੋਂ ਪ੍ਰੋਪਰ ਕਰਕੇ ਉਹਦਾ।
ਹੂੰ, ਪੂਰੀ ਡਾਕਟਰੀ ਬਰੀਕੀ ਦੇ ਨਾਲ।
ਬਿਲਕੁਲ ਜੀ ਬਿਲਕੁਲ।
ਲੈ ਆਏ ਇਹ ਇਹ ਤੋਂ ਹੁਣ ਪਹਿਲਾ ਸਟੈਪ ਇੱਥੇ ਹੁੰਦਾ, ਦੂਜਾ ਸਟੈਪ ਕਿੱਥੇ ਹੋਊਗਾ?
ਇਹ ਜਦੋਂ ਪੇਂਟ ਹੋਊਗਾ ਫਿਰ ਦੇਖਿਓ ਤੁਸੀਂ, ਬਿਲਕੁਲ ਨਵੇਂ ਵਰਗਾ ਲੱਗੂਗਾ ਇਹ ਬਾਈ। ਬਿਲਕੁਲ ਜੀ। ਦੂਜਾ ਪੇਂਟ ਸ਼ਾਪ 'ਚ ਹੋਣਾ, ਜਦੋਂ ਇਹ ਪ੍ਰੋਪਰ ਪੇਂਟ ਹੋਣਾ, ਉਹ ਬਿਲਕੁਲ ਜਾਵਾਂਗੇ ਜੀ।
ਉੱਥੇ ਜਾਵਾਂਗੇ ਆਪਾਂ ਹਨਾ। ਤੇ ਇੱਕ ਆਪਾਂ ਸੈਂਡ ਬਲਾਸਟ ਕਰਦੇ ਆ, ਉਹ ਵੀ ਬਹੁਤ ਮਹੱਤਵਪੂਰਨ ਚੀਜ਼ ਆ, ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਦਿਓ।
ਬਿਲਕੁਲ ਜੀ, ਬਹੁਤ ਬਹੁਤ ਇੰਪੋਰਟੈਂਟ ਹੈ। ਜਿਵੇਂ ਰਸਟਡ ਹੁੰਦਾ, ਪੂਰਾ ਜੰਗ ਲੱਗਿਆ ਹੁੰਦਾ ਟਰੱਕ ਨੇ, ਟ੍ਰੇਲਰ ਨੇ, ਉਹਨੂੰ ਆਪਾਂ ਜੰਗ ਉਤਾਰ ਕੇ ਉਹਦਾ ਪ੍ਰੋਪਰ ਟਰੀਟਮੈਂਟ ਕਰੀਦਾ ਕਿ ਉਹਨੂੰ ਇੱਦਾਂ ਦਾ ਪੇਂਟ ਕਰੀਏ ਜਿਹੜਾ ਪੰਜ ਸੱਤ ਸਾਲ ਕਿਤੇ ਨਾ ਜਾਵੇ।
ਇੱਕ ਮੈਂ ਦਰਸ਼ਕੋ ਤੁਹਾਨੂੰ ਮੈਂ ਦੱਸ ਦਿਆਂ, ਜਿਹੜਾ ਐਡਮਿੰਟਨ ਆ ਨਾ ਜਾਂ ਅਲਬਰਟਾ ਹੀ ਕਹਿ ਲਓ, ਇਹਦੇ ਵਿੱਚ ਬਾਈ ਜੀ ਆਪਣਾ ਲੂਣ ਜਿਹਾ ਵੀ ਪਾਉਂਦੇ ਆ, ਤੇ ਮੈਂ ਕਹਿੰਦਾ ਵੀ ਜਿੰਨੀਆਂ ਬਜਰੀਆਂ ਬੁਜਰੀਆਂ ਜਾਂ ਟਰੱਕਾਂ ਤੇ ਵੱਜਣੀਆਂ ਹੁੰਦੀਆਂ, ਉਹ ਤਾਂ ਟਰੱਕ ਜਾਣਦਾ ਜਾਂ ਟਰੱਕ ਦਾ ਮਾਲਕ ਜਾਣਦਾ, ਜਿੰਨੀ ਕੁ ਚੀਜ਼ ਉਹਦੇ ਦਿਲ ਚੋਂ ਨਿਕਲਦੀ ਆ।
ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹੂੰ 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 ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ
ਤੇ ਉੱਥੇ ਫਿਰ ਰੰਗ ਦਾ ਖੜਨਾ ਬਹੁਤ ਔਖਾ ਕੰਮ ਹੁੰਦਾ, ਫਿਰ ਉਹਦੀ ਕੋਈ ਗਾਰੰਟੀ ਵਾਰੰਟੀ ਵੀ ਹੁੰਦੀ ਆ?
ਬਿਲਕੁਲ ਬਿਲਕੁਲ ਜੀ। ਜੇ ਪ੍ਰੋਪਰ ਟਰੀਟ ਕਰਾਂਗੇ ਆਪਾਂ, ਜੰਗ ਨੂੰ ਪ੍ਰੋਪਰ ਲਾਵਾਂਗੇ, ਸਰਫੇਸ ਜਿਹੜਾ ਜੰਗ ਵਾਲਾ ਜਿੱਥੋਂ ਜੰਗ ਉਤਰਿਆ ਉਹਨੂੰ ਪ੍ਰੋਪਰ ਸੀਲ ਕਰੀਏ, ਅਤੇ ਉਹ ਤਾਂ ਹੀ ਪੇਂਟ ਦੀ ਲਾਈਫ ਹੋ ਸਕਦੀ ਹੈ ਪੰਜ ਸਾਲ ਜਾਂ ਦਸ ਸਾਲ।
ਹੂੰ ਹੂੰ ਜੀ
ਆਪਾਂ ਮਿਨੀਮਮ ਪੰਜ ਸਾਲ ਦੀ ਵਾਰੰਟੀ ਦਿੰਦੇ ਹਾਂ।
ਜੀ।
ਜਿਹੜਾ ਆਪਾਂ ਕਰਦੇ ਹਾਂ ਸੈਂਡ ਬਲਾਸਟ, ਪ੍ਰਾਈਮਰ ਕਰਦੇ ਹਾਂ ਐਪੋਕਸੀ ਦੇ, ਫਿਰ ਯੂਰੇਥਨ ਪੇਂਟ ਕਰਦੇ ਹਾਂ ਇੰਡੋਰਾ ਦਾ, ਅਤੇ ਆਪਾਂ ਪੰਜ ਸਾਲ ਦੀ ਵਾਰੰਟੀ ਦਿੰਦੇ ਹਾਂ ਹਰ ਉਹਦੇ 'ਚ ਜਿਹੜਾ ਆਪਾਂ ਸੈਂਡ ਬਲਾਸਟ ਕਰਦੇ ਹਾਂ ਇੱਥੇ।
ਹੂੰ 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 ਬਹੁਤ ਵੱਡੀ ਗੱਲ ਆ ਇਹ ਜਿਹੇ ਦੇਸ਼ ਦੇ ਵਿੱਚ ਪੰਜ ਸਾਲ ਦੀ ਗਾਰੰਟੀ ਦੇ ਦੇਣੀ।
ਬਿਲਕੁਲ ਜੀ ਬਿਲਕੁਲ। ਇਹ ਔਰ ਆਪਾਂ ਜ਼ਿਆਦਾ ਵਾਲੇ ਵੀ ਪੇਂਟ ਹੈਗੇ ਆ ਜਿਨ੍ਹਾਂ 'ਚ ਜਿਵੇਂ ਇੱਦਾਂ ਦਾ ਏਰੀਆ ਜਿੱਥੇ ਬਹੁਤ ਜ਼ਿਆਦਾ ਚਿਪਸ ਨੇ ਜਾਂ ਫਿਰ ਸਰਫੇਸ ਨੂੰ ਬਹੁਤ ਜ਼ਿਆਦਾ ਡੈਮੇਜ ਕਰਦੇ ਆ, ਉਹਨਾਂ ਲਈ ਸਪੈਸ਼ਲ ਪੇਂਟਸ ਹੈ, ਰੌਕ ਗਾਰਡ ਹੈ, ਹੈ ਨਾ, ਬਹੁਤ ਸਾਰੇ ਕੋਟਿੰਗਸ ਨੇ ਜਿਹੜੀ ਲਾਈਫ ਇਹ ਤੋਂ ਵੀ ਜ਼ਿਆਦਾ ਹੁੰਦੀ ਹੈ।
ਹੂੰ
ਔਰ ਜਾਂ ਫਿਰ ਇਹੋ ਜਿਹਾ ਏਰੀਆ ਜਿੱਥੇ ਅਬਰੇਜ਼ਨ ਬਹੁਤ ਜ਼ਿਆਦਾ। ਕਿਆ ਹੁੰਦਾ, ਜਿਹੜਾ ਲੰਬਾ ਟ੍ਰੇਲਰ ਲੱਗਿਆ ਬੈਕ ਸਾਈਡ 'ਤੇ, ਉਹ ਇੱਦਾਂ ਘੁੰਮ ਗਿਆ, ਉਹਨੇ ਇਹ ਪੂਰਾ ਨਾ ਡੈਮੇਜ ਕਰਤਾ।
ਹੂੰ ਹੂੰ ਜੀ, ਓ ਹਾਂ, ਲੈ ਆ ਸੀ ਇੱਧਰੋਂ
ਹਾਂ, ਇਹ ਪੂਰਾ ਜਿਹੜਾ ਸਲੀਪਰ ਹੈ
ਜੀ,
ਇਹ ਪੂਰਾ ਡੈਮੇਜ ਹੋ ਰੱਖਿਆ, ਇਹ ਅੰਦਰ ਤੱਕ ਨਾ ਇਹ ਪੂਰਾ ਇਹਦਾ ਸਰਫੇਸ ਫਲੋਰ।
ਬਿਲਕੁਲ। ਗਾਂਹ ਵੀ ਹੋਊਗਾ ਜਿਹੜਾ ਹਿਡਨ ਵੀ ਇਹਦੇ ਨੁਕਸਾਨ ਹੋਣਗੇ ਕੁਛ ਨਾ ਕੁਛ, ਹਨਾ?
ਹਾਂਜੀ ਹਾਂਜੀ, ਇਹ ਇਹ ਹੁਣ ਹੁਣ ਕਿੰਨਾ ਟੇਢਾ ਹੋਇਆ ਜਾਂ ਐਕਸਲ ਕਿੰਨਾ ਟੇਢਾ ਹੈ, ਉਹ ਉਹ ਜਦੋਂ ਇੰਸਪੈਕਸ਼ਨ ਹੋਊਗੀ ਪ੍ਰੋਪਰ, ਉਹ ਤੋਂ ਪਤਾ ਲੱਗੂਗਾ ਕਿ ਇਹ ਕਿੰਨਾ ਟੇਢਾ ਆ, ਕਿੰਨਾ ਕਰੈਕਟ ਕਰਨਾ ਜਾਂ ਕਿਆ ਕੋਸਟ ਆਊਗੀ।
ਇਹ ਤਾਂ ਮਕੈਨਿਕ ਦੱਸ। ਹੂੰ
ਅਤੇ ਬਾਕੀ ਜਿਹੜਾ ਬਾਡੀ ਵਾਲਾ ਕੰਮ ਹੈ ਇਹ ਆਪਾਂ ਇੱਥੇ ਕਰਨਾ, ਫਰੇਮ ਦੀ ਇੰਸਪੈਕਸ਼ਨ ਜਾਂ ਬਾਕੀ ਕੰਮਾਂ ਲਈ ਬਾਹਰ ਜਾਊਗਾ।
ਬਿਲਕੁਲ ਬਿਲਕੁਲ। ਤੇ ਆਪਾਂ ਉਧਰਲੇ ਪਾਸੇ ਵੀ ਚੱਲ ਗਏ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੁਹਾਨੂੰ ਦਿਖਾ ਕੇ ਲਿਆਓ ਕੀ ਪ੍ਰੋਸੈਸ ਹੁੰਦਾ ਤੁਹਾਡਾ।
ਹਾਂਜੀ ਹਾਂਜੀ, ਬਸ ਸੀਟ ਸਾਰੀ ਖਾਧੀ ਪਈ ਥੱਲੋਂ ਦੀ ਆਹ ਪੂਰਾ ਆ ਇਹਦਾ।
ਹਾਂ, ਇਹਦਾ ਕੀ ਹੱਲ ਹੋਊ?
ਇਹ ਪ੍ਰੋਪਰ ਆਪਾਂ ਸੀਟ ਕੱਟਾਂਗੇ, ਨਵਾਂ ਲਾਵਾਂਗੇ ਇੱਥੇ।
ਹੂੰ
ਜਿੱਥੇ ਜਿੱਥੇ ਵੀ ਡੈਮੇਜ ਹੋਊਗੀ, ਪਹਿਲਾਂ ਇਹ ਬੈਂਡ ਹੋ ਰੱਖਿਆ, ਇਹਨੂੰ ਸਿੱਧਾ ਕਰਦਾ, ਇਹ ਸ਼ੀਟ ਪੂਰੀ ਕੱਟ ਕੇ ਇਹਦੀ ਜਗ੍ਹਾ ਨਵਾਂ ਪੈਨਲ ਲਾਵਾਂਗੇ, ਹੈ ਨਾ।
ਹਾਂ ਜੀ,
ਅਤੇ ਜੇ ਕੋਈ ਅੰਦਰ ਹੈਗਾ ਵੈਲ ਦੇ ਵਿੱਚ ਕੋਈ, ਉਹਨੂੰ ਆਪਾਂ ਪ੍ਰੋਪਰ ਫਿਕਸ ਕਰਕੇ, ਕਿਉਂਕਿ ਇਹ ਇਹ ਇੱਦਾਂ ਦਾ ਇਸ਼ੂ ਹੈ, ਸੇਫਟੀ ਨਾਲ ਰਿਲੇਟਡ ਹੈ, ਬੱਚੇ ਟਰੈਵਲ ਕਰਦੇ ਇਹਦੇ 'ਚ, ਅਤੇ ਇਹਦੀ
ਇਨਸਪੈਕਸ਼ਨ ਕਰਕੇ। ਹਾਂ, ਜਿਵੇਂ ਇਹ ਰੰਗ ਦਾ ਹੁੰਦਾ ਵੀਰ ਜੀ, ਇਹ ਰੰਗ ਸਰਕਾਰ ਨੇ ਹੁੰਦਾ ਵੀ ਇੰਨੇ ਚਿਰ ਬਾਅਦੋਂ ਹੀ ਕਰਾਉਣਾ ਕਰਾਉਣਾ ਕੰਪਲਸਰੀ ਆ ਕਿ ਸ਼ੌਂਕੀਆ ਤੌਰ ਤੇ ਟਰੱਕ ਹੁੰਦੇ ਆ?
ਆ ਕੰਪਲਸਰੀ ਇੱਦਾਂ ਹੈ, ਜਿਵੇਂ ਇੱਦਾਂ ਦੀ ਡੈਮੇਜ ਹੈ ਨਾ ਜਿਹੜੀ ਸੇਫਟੀ ਨਾਲ ਰਿਲੇਟਡ ਹੈ, ਉਹ ਡੀ ਓ ਟੀ ਔਰ ਉਹ ਪੁੱਲ ਕਰ ਲੈਂਦੇ ਇਹੋ ਜਿਹੇ ਵਹੀਕਲ ਨੂੰ ਔਰ ਚਲਾਨ ਹੁੰਦਾ ਰਹਿੰਦਾ ਉਹ ਤੋਂ।
ਹੂੰ ਹੂੰ ਜੀ।
ਪੇਂਟ ਦਾ ਅਦਰਵਾਈਜ਼ ਬਹੁਤ ਜ਼ਿਆਦਾ ਉਹ ਨਹੀਂ ਹੈ ਕਿ ਪੇਂਟ ਤੁਸੀਂ ਖਰਾਬ ਹੈ ਤਾਂ ਦੇਖਣ 'ਚ ਖਰਾਬ ਜ਼ਰੂਰ ਲੱਗ ਰਿਹਾ, ਬਟ ਸੇਫਟੀ ਨਾਲ ਰਿਲੇਟਡ ਨਾ ਹੋਵੇ, ਉਹ 'ਚ ਇੰਨਾ ਲੋਕੀ ਗੌਰ ਨਹੀਂ ਕਰਦੇ।
ਅਸਲ ਵਿੱਚ ਜੋ ਰੰਗ ਲੈ ਗਿਆ ਜੰਗਾਲ ਲੱਗ ਕੇ ਪੈਣਾ, ਫਿਰ ਸੇਫਟੀ ਇਸ਼ੂ ਤਾਂ ਨਾਲ ਹੀ ਆ ਜਾਣਾ ਨਾ ਫਿਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੇਫਟੀ ਇਸ਼ੂ, ਜਿਵੇਂ ਆਹ ਵਾਲਾ ਸੇਫਟੀ ਇਸ਼ੂ ਇੱਕ ਤਰ੍ਹਾਂ, ਇਹ ਇੱਥੇ ਇੱਥੇ ਜਿਹੜਾ ਸੁਰਾਖ ਹੋ ਜਾਏ ਨਾ ਉੱਪਰ ਨੂੰ, ਉਹ ਬੜਾ ਵੱਡਾ ਸੇਫਟੀ ਇਸ਼ੂ ਉਹਨਾਂ ਲਈ।
ਹਾਂ, ਇਹ ਸੇਫਟੀ ਇਸ਼ੂ ਆਈ ਗਲ ਰਿਹਾ ਜੀ।
ਇੱਦਾਂ ਦੀ ਬਹੁਤ ਬੱਸਾਂ ਆਪਾਂ ਰਿਪੇਅਰ ਕਰ ਚੁੱਕੇ ਹਾਂ।
ਬਿਲਕੁਲ, ਜਮਾ ਬਿਲਕੁਲ ਜੀ।
ਹਾਂ,
ਇੱਕ ਹੋਰ ਬੇਨਤੀ ਆ। ਅੱਛਾ, ਹਜੇ ਰਹਿੰਦਾ ਇਹ ਤੇ ਉਹ ਸਾਰਾ ਢਕਿਆ ਪਿਆ, ਉਹ ਕਰਨਾ ਨਹੀਂ ਸੀ ਆਪਾਂ?
ਹਾਂਜੀ ਭਾਜੀ। ਨਹੀਂ ਭਾਜੀ, ਸਿਰਫ ਹੁੱਡ ਕਰਨੀ ਸੀ, ਹੁੱਡ ਕਰੈਕ ਆਈ ਸੀ ਸਾਡੇ ਤੋਂ।
ਅੱਛਾ, ਹੁੱਡ ਦਾ ਹੀ ਕਰਨਾ ਸੀ ਇਕੱਲਾ।
ਹਾਂਜੀ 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 ਭਾਜੀ।
ਠੀਕ ਆ ਵੀ ਗੱਲਬਾਤ।
ਹਾਂਜੀ।
ਇਹ ਪਹਿਲਾਂ ਇਹਦੇ ਤੇ ਕੀ ਕੀ ਕੀਤਾ ਇਹਦੇ ਤੇ?
ਪਹਿਲਾਂ ਭਾਜੀ ਇੱਥੇ ਬੋਡੀ ਵਰਕ ਹੋਇਆ, ਮਤਲਬ ਜਿੱਦਾਂ ਦੇ ਪਾਰਟ ਡੈਮੇਜ ਸੀ ਰਿਮੂਵ ਕੀਤੇ ਅਸੀਂ।
ਹੂੰ ਹੂੰ
ਮੁੜ ਕੇ ਫਿਰ ਤਾਂ ਸਾਰਾ ਬੋਡੀ ਵਰਕ ਹੋਇਆ ਜਿੰਨਾ ਖਰਾਬ ਸੀਗਾ।
ਜੀ।
ਫਿਰ ਉਸ ਤੋਂ ਬਾਅਦ ਪ੍ਰਾਈਮਰ ਹੋਇਆ, ਪ੍ਰਾਈਮਰ ਹੋਣ ਤੋਂ ਬਾਅਦ ਸੈਂਡਿੰਗ ਹੋਈ, ਜਿਹੜਾ ਬੋਡੀ ਵਰਕ ਪੈਂਡਿੰਗ ਸੀਗਾ ਉਹ ਹੋਇਆ, ਤੇ ਉਸ ਤੋਂ ਬਾਅਦ ਉੱਤੇ ਪੇਂਟ ਹੋਏ ਤੇ ਦੋ ਕੋਟ ਹੋਏ ਆ ਭਾਜੀ।
ਪ੍ਰਾਈਮਰ। ਹੂੰ ਦੋ ਕੋਟ ਹੋਏ ਤੇ ਗੱਲ ਅੱਜ ਨਿਬੜ ਜੂ ਦਾ ਕੰਮ
ਹਾਂਜੀ, ਤੇ ਅੱਜ ਇੱਥੇ ਕਲੀਅਰ ਕੋਟ ਵੱਜਣਾ। ਹਾਂਜੀ ਹਾਂਜੀ ਭਾਜੀ।
ਇਹ ਅਸ ਹਾਂਜੀ ਹਾਂਜੀ ਬਿਲਕੁਲ ਜੀ, ਅੱਸੀ ਫੁੱਟ ਲੰਬਾ ਪੇਂਟ ਬੂਥ ਹੈ ਜੀ।
ਹੁੰਦਾ ਹੈ, ਬਣਿਆ ਤਾਂ ਨਹੀਂ ਵੜ ਜੂ ਅੰਦਰ? ਅੱਸੀ ਫੁੱਟ ਬਣਿਆ ਤਾਂ ਟਰਾਲਾ ਟਰੱਕ ਵੜ ਜੂ ਅੰਦਰ?
ਹਾਂਜੀ, ਟ੍ਰੇਲਰ ਵੜ ਜਾਂਦੇ ਆ ਜੀ ਲੰਬੇ ਤੋਂ ਲੰਬਾ। ਆਪਾਂ ਇੱਕ ਸੌ ਪੰਜ ਫੁੱਟ ਤੱਕ ਦਾ ਵੀ ਕੀਤੇ ਹੋਏ ਆ। ਜਿਹੜੇ ਪੇਂਟ ਹੁੰਦੇ ਉਹ ਦੋ ਸਟੇਜ 'ਚ ਹੁੰਦੇ ਆ, ਬਟ ਐਕਸਟੈਂਡ ਹੋ ਕੇ ਹੋ ਜਾਂਦੇ, ਬਟ ਅੱਸੀ ਫੁੱਟ ਤੱਕ ਦੇ ਕਾਮਨ ਸਾਰੇ ਨਾਈਨ।
ਮਤਲਬ ਟੈਂਪਰੇਚਰ ਨੂੰ ਵੀ ਮੈਨੇਜ ਕੀਤਾ ਹੋਇਆ ਵਾ,
ਬਿਲਕੁਲ ਜੀ ਬਿਲਕੁਲ, ਆ ਟੈਂਪਰੇਚਰ ਕੰਟਰੋਲ ਲਈ ਲੱਗਿਆ ਹੋਇਆ।
ਕਿਉਂਕਿ ਇਹਦੇ ਨਾਲ ਕੀ ਆ ਕਿ ਫਿਰ ਪੇਂਟ ਦੀ ਜਿਹੜੀ ਕੁਆਲਿਟੀ ਨਿਖਰ ਕੇ ਸਾਹਮਣੇ ਆਉਣੀ ਆ।
ਹਾਂ ਹਾਂ ਬਿਲਕੁਲ, ਜਦ ਤੱਕ ਪ੍ਰੋਪਰ ਬੇਕ ਨਾ ਹੋਇਆ ਨਾ, ਮਤਲਬ ਪ੍ਰਾਈਮਰ ਕਹਿ ਲਓ ਜਾਂ ਪੇਂਟ ਕਹਿ ਲਓ, ਉਦ ਤੱਕ ਉਹਦਾ ਸਰਫੇਸ 'ਤੇ ਕੋਈ ਗਰੰਟੀ ਨਹੀਂ ਹੈ ਕਿ ਪੀਲ ਆਫ ਨਹੀਂ ਹੋਏਗਾ।
ਹੂੰ
ਅਸੀਂ ਪੰਜ ਸਾਲ ਦੀ ਵਾਰੰਟੀ ਇਸ ਲਈ ਦਿੰਦੇ ਹਾਂ ਕਿ ਅਸੀਂ ਪ੍ਰੋਪਰ ਉਹਨੂੰ ਸੈਂਡ ਬਲਾਸਟ ਕਰਦੇ ਹਾਂ।
ਹੂੰ
ਉਸ ਤੋਂ ਬਾਅਦ ਜਿਹੜਾ ਸਰਫੇਸ ਬੇਅਰ ਸਰਫੇਸ ਹੈ, ਉਹਨੂੰ ਆਕਸੀਡਾਈਜ਼ ਹੋਣ ਤੋਂ ਰੋਕਣਾ ਪ੍ਰੋਪਰ।
ਮਤਲਬ ਜਦੋਂ ਸੈਂਡ ਬਲਾਸਟ ਕਰਤਾ ਉਹਦੇ ਤੇ, ਉਦੋਂ ਕੁਝ ਸਮੇਂ ਬਾਅਦ ਉਹਦੇ ਤੇ ਹੋ ਸਕਦਾ ਵੀ ਉਹ ਜਰਜੀ ਪੈਣੀ ਸ਼ੁਰੂ ਹੋ ਜੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਜਿਉਂ ਹੀ ਸਰਫੇਸ ਨੰਗਾ ਹੁੰਦਾ, ਉਹ ਬਿਲਕੁਲ ਬੇਅਰ ਸਰਫੇਸ ਕਹਿੰਦੇ ਆਪਾਂ ਉਹਨੂੰ, ਜਿਹਨੂੰ ਉਹਨੂੰ ਹਵਾ ਲੱਗਣੀ ਨਾ, ਉਹਨੇ ਲਾਲੀ ਆ ਜਾਣੀ ਦੁਬਾਰਾ।
ਹੂੰ ਹੂੰ ਜੀ। ਹਾਂ
ਉਹਨੂੰ ਜੇ ਆਪਾਂ ਕਰਨਾ ਪ੍ਰੋਪਰ ਤੇ ਪਹਿਲਾਂ ਆਪਾਂ ਸੈਂਡ ਪ੍ਰੋਪਰ ਕਲੀਨ ਕਰਦੇ ਹਾਂ ਦੁਬਾਰਾ ਹਵਾ ਮਾਰ ਕੇ ਪੂਰੀ, ਫਿਰ ਉਹਨੂੰ ਅੰਦਰ ਲਿਆ ਕੇ ਡਰਾਈ ਕਰਦੇ ਹਾਂ।
ਜੀ ਜੀ।
ਫਿਰ ਉਹਦੇ 'ਤੇ ਆਪਾਂ ਇੱਕ ਕੋਟ ਕਰੀਦਾ ਪਹਿਲੇ ਪ੍ਰਾਈਮਰ ਦਾ, ਵੀ ਉਹਨੂੰ ਫਿਕਸ ਹੋ ਜੇ ਵੀ ਹਰ ਜਗ੍ਹਾ 'ਤੇ ਉਹ ਪ੍ਰੋਪਰ ਸੀਲ ਹੋ ਗਿਆ, ਸ ਹਵਾ ਦੇ ਸੰਪਰਕ 'ਚ ਨਾ ਆਵੇ।
ਹੂੰ ਹਵਾ ਦੇ ਸੰਪਰਕ ਚ ਨਾ ਆਵੇ ਉਹ।
ਫਿਰ ਉਸ ਤੋਂ ਬਾਅਦ ਪ੍ਰੋਪਰ ਥਿਕਨੈਸ ਬਣਾ ਕੇ ਪ੍ਰਾਈਮਰ ਦੀ, ਉਹਨੂੰ ਡਰਾਈ ਕਰਕੇ ਫਿਰ ਆਪਾਂ ਪੇਂਟ ਵਾਲਾ ਕੰਮ ਸ਼ੁਰੂ ਕਰੀਦਾ।
ਜੀ
ਪੇਂਟ ਦੇ ਦੋ ਕੋਟ ਹੁੰਦੇ ਆ, ਆਪਾਂ ਯੂਰੇਥਨ ਪੇਂਟ ਕਰਦੇ ਹਾਂ, ਉਹ ਪਲਾਸਟਿਕ ਪੇਂਟ ਬੋਲਦੇ ਹਾਂ ਆਪਾਂ ਪੰਜਾਬੀ ਆਪਣੀ ਕਾਮਨ ਲੈਂਗੁਏਜ।
ਜੀ, ਬਿਲਕੁਲ।
ਉਹ ਇੱਕ ਤਰ੍ਹਾਂ ਇੱਦਾਂ ਸੀਲ ਕਰ ਦਿੰਦਾ ਕਿ ਉਹ 'ਤੇ ਪੰਜ ਸੱਤ ਸਾਲ ਉਹ ਪੇਂਟ ਦਾ ਕੋਈ ਵੀ ਸੰਭਾਵਨਾ ਨਹੀਂ ਹੈ ਖਰਾਬ ਹੋਣ ਦੀ।
ਆਹ ਰੇਤੇ ਦਾ ਕਾਹਦਾ ਢੇਰ ਜਿਹਾ ਲਾਇਆ, ਘਰ ਪਾਉਣ ਲੱਗੇ ਹੋ ਵੀਰੇ?
<laughs> ਵੀਰ ਜੀ, ਇਹ ਵੇਸਟ ਸੈਂਡ ਹੈ ਜਿਹੜੀ ਆਪਾਂ ਸੈਂਡ ਬਲਾਸਟਿੰਗ ਤੋਂ ਬਾਹਰ ਨਿਕਲਦੀ ਹੈ, ਮਤਲਬ ਉਹ ਆਪਾਂ ਇਹ ਪੁੱਲ ਕਰਕੇ ਇੱਥੇ ਲਾਈ ਦੀ ਹੈ।
ਹੈ? ਅੱਛਾ ਅੱਛਾ ਅੱਛਾ, ਜਾਂ ਰੰਗ ਵਾਲੀ ਰੰਗ ਕਰ ਦੋ ਸੱਚ ਪਹਿਲਾਂ।
ਹਾਂਜੀ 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 ਰੰਗ ਕਰਨ ਤੋਂ ਪਹਿਲਾਂ ਜਿਹੜੀ ਆਪਣੀ ਸੈਂਡ ਬਲਾਸਟ ਕਰਦੇ ਨਾ, ਉਹ ਇਹ ਵੇਸਟ ਸੈਂਡ ਹੈ, ਇਹ ਆਪਾਂ ਡਿਸਪੋਜ਼ ਕਰਨੀ ਹੁੰਦੀ ਹੈ।
ਹਾਂ ਹਾਂ। ਤੇ ਹੁਣ ਆਹ ਫਿਰ ਇੱਧਰ ਲਾਇਆ, ਇਹ ਇਹਦੇ ਤੇ ਕਰਨਾ।
ਆ ਆਹ ਟ੍ਰੇਲਰ ਵੀਰ ਜੀ ਸੈਂਡ ਬਲਾਸਟਿੰਗ ਲਈ ਹੈ, ਹੈ ਨਾ?
ਅੱਛਾ, ਤੇ ਇਹਦੇ ਵਾਸਤੇ ਤਾਂ ਫਿਰ ਜੇ ਹਿਸਾਬ ਦਾ ਵੱਡਾ ਵਾ ਜੰਗਾਲ, ਇਹਨੂੰ ਬਾਹਲਾ ਪਿਆ ਵਾ, ਤੇ ਵੱਡੀ ਮਸ਼ੀਨ ਹੀ ਚਾਹੀਦੀ ਆ।
ਹਾਂਜੀ ਹਾਂਜੀ ਬਹੁਤ ਜੰਗਾਲ ਆ ਜੀ। ਨਹੀਂ, ਮਸ਼ੀਨ ਜਿਹੜੀ ਹੈ ਇਹ ਤੇ ਜਿਹੜਾ ਪ੍ਰੈਸ਼ਰ ਹੈ ਸੈਂਡ ਦਾ ਬਾਹਲਾ ਗਲਾ ਪਿਆ ਜੀ।
ਹੂੰ ਲੈ ਤਾਂ ਬਾਹਲਾ ਗਲਿਆ ਪਿਆ ਹੈ, ਇਹ ਨਿਖਰ ਜੂਗਾ।
ਬਿਲਕੁਲ ਨਿਖਰੂਗਾ ਜੀ, ਐ ਚਮਕੂਗਾ ਕਿ ਤੁਹਾਨੂੰ ਲੱਗੂਗਾ ਨਵਾਂ ਇਹ।
ਕਮਾਲ, ਬਹੁਤ ਮਿਹਨਤ ਵਾਲਾ ਕੰਮ ਆ ਹੈ।
ਬਿਲਕੁਲ ਜੀ ਬਿਲਕੁਲ।
ਦਰਸ਼ਕੋ, ਮੈਂ ਦੱਸਦਾ ਇਸ ਵਕਤ ਟੈਂਪਰੇਚਰ ਹੋਊਗਾ ਮਾਈਨਸ ਪੰਦਰਾਂ ਪੰਦਰਾਂ ਦੇ ਨੇੜੇ,
ਆ ਹਾਂ, ਇਸ ਵੇਲੇ ਅਠਾਰਾਂ ਹੈ ਮਾਈਨਸ।
ਮਾਈਨਸ ਅਠਾਰਾਂ ਵਾ, ਤੇ ਇਹਦੇ ਵਿੱਚ ਕੰਮ ਹੋਣਾ ਤੇ ਸੈਂਡ ਬਲਾਸਟ ਆ ਆ ਵੇਸਟ ਹੁੰਦੀ ਆ ਸਾਰੀ।
ਬਿਲਕੁਲ ਬਿਲਕੁਲ ਜੀ। ਇਹ ਸਾਰੀ ਵੇਸਟ ਹੈ ਜੀ। ਇਹ ਪਾਈਪ ਹੈ ਜਿਵੇਂ, ਇਹ ਹਾਈ ਪ੍ਰੈਸ਼ਰ ਏਅਰ ਇਹ 'ਚ ਆਊਗੀ।
ਹਾਂ ਹਾਂ ਹੂੰ ਹੂੰ
ਇਹ ਆਪਣੀ ਗਨ ਹੈ ਜਿਹਦੇ ਨਾਲ ਸਪਰੇਅ ਕਰੂਗਾ ਉਹ।
ਅੱਛਾ, ਮੁੰਡਾ ਚਲਾਊਗਾ, ਇਦੋਂ ਬਾਅਦ ਚ ਗਿਆ ਉਹ।
ਹਾਂਜੀ, ਮੁੰਡਾ ਚਲਾਊਗਾ, ਹੁਣ ਥੋੜ੍ਹੀ ਦੇਰ ਨੂੰ ਤੁਹਾਨੂੰ ਦੱਸਾਂਗੇ ਆਪਾਂ ਜਿਵੇਂ ਸਟਾਰਟ ਕਰਦਾ।
ਹਾਂ ਬਿਲਕੁਲ, ਬਹੁਤ ਮਿਹਨਤ ਆ, ਸਾਰੇ ਨੂੰ ਨਿਬੇੜਨਾ, ਲਿਸ਼ਕਾਉਣਾ ਇੱਕ ਕਿਸਮ ਨਾਲ।
ਬਿਲਕੁਲ ਜੀ ਬਿਲਕੁਲ, ਇਹ ਨਵਾਂ ਲੱਗੂਗਾ ਤੁਹਾਨੂੰ ਦੇਖਣ 'ਚ, ਤੁਹਾਨੂੰ ਪਤਾ ਨਹੀਂ ਲੱਗੂਗਾ ਪੁਰਾਣਾ ਇਹ।
ਕੀ ਆ?
ਇਹ ਡਰਮ 'ਚ ਰੇਤ ਹੈ ਜੀ ਭਰੀ ਪਈ।
ਅੱਛਾ, ਇਹ ਚ ਰੇਤਾ ਪਾਇਆ ਤੇ ਉਹ ਕੰਪਰੈਸਰ ਆ ਨਾ।
ਇਹ ਕੰਪਰੈਸਰ ਹੈ ਜੀ, ਕੰਪਰੈਸਰ ਇਹ ਤਿੰਨ ਸੌ ਪਝੱਤਰ ਸੀ ਐਫ ਐਮ ਦਾ ਜੀ।
ਹਾਂ ਅੱਛਾ।
ਇਹੀ ਇਹਦੀ ਸਪੈਸ਼ਲਿਟੀ ਹੈ, ਬੜਾ ਹਾਈ ਪ੍ਰੈਸ਼ਰ ਮਾਰਦਾ ਇਹ।
ਹੂੰ
ਇੱਕ ਸੌ ਵੀਹ ਪੀ ਐਸ ਆਈ ਪ੍ਰੈਸ਼ਰ ਦਿੰਦਾ ਇਹ ਗਨ ਨੂੰ, ਜਿਹਦੇ ਨਾਲ ਸੈਂਡ ਜਿਹੜੀ ਹੈ ਜਦੋਂ ਸਰਫੇਸ ਤੇ ਵੱਜਦੀ ਹੈ, ਪੂਰਾ ਸਰਫੇਸ ਜਿਹੜਾ ਜੰਗ ਜੰਗ ਉਤਾਰ ਦਿੰਦੀ ਹੈ।
ਜੀ। ਸੈਂਡ ਬਲਾਸਟ ਹੋਣਾ ਜਿਹਨੂੰ ਕਹਿੰਦੇ ਆ।
ਬਿਲਕੁਲ ਜ਼ਬਰਦਸਤ ਬਲਾਸਟ, ਮਤਲਬ ਬਲਾਸਟ ਹੀ ਹੈ, ਐਕਚੁਅਲ ਬਲਾਸਟ ਹੈ।
ਬਿਲਕੁਲ,
ਐਸਟਰੋਨੌਟ ਲੱਗਦਾ ਨਾ ਤੁਹਾਨੂੰ ਪਾ ਕੇ, ਬਟ ਇਹ ਪ੍ਰੋਪਰ ਜਿਹੜਾ ਨਾ ਹਾਈ ਪ੍ਰੈਸ਼ਰ ਏਅਰ ਜਾਂਦੀ ਹੈ, ਜਿਹੜਾ ਇਹ ਹੈਲਮਟ ਦੇ ਅੰਦਰ ਬਰੀਥਿੰਗ ਲਈ ਹੁੰਦੀ ਹੈ।
ਹਾਂਜੀ।
ਇਹਨੂੰ ਬਰੀਥਿੰਗ ਏਅਰ ਕਹਿੰਦੇ ਆਪਾਂ।
ਮਤਲਬ ਸਾਹ ਇਹਦੇ ਰਾਹੀਂ ਲੈਣਾ।
ਬਿਲਕੁਲ ਜੀ ਬਿਲਕੁਲ।
ਯਾਰ ਆਹ ਕਿਵੇਂ ਪਾਉਣਾ, ਕਿਵੇਂ ਆ ਇਹ?
ਬਾਈ ਪਾ ਕੇ ਦੱਸੂ।
ਅੱਛਾ, ਪਾਉਣ ਲੱਗੀ।
ਹਾਂਜੀ ਹਾਂਜੀ।
ਯਾਰ ਬਾਹਲੀ ਮਿਹਨਤ ਔਖੀ ਆ ਬਈ ਤੁਹਾਡੀ ਤਾਂ, ਹੈ ਮਿਹਨਤ ਵਾਲਾ ਕੰਮ ਆ।
ਨਹੀਂ ਔਖੀ ਹੈ ਜੀ, ਬਲ ਇਹ ਹੈ ਕਿ ਪੂਰਾ ਸੇਫਟੀ ਵਾਲਾ ਕੰਮ ਹੈ ਜੀ।
ਲੈ ਆ, ਤੇ ਇਦੋਂ ਬਾਅਦ ਦੇ ਵਿੱਚ ਕਹਿ ਸਕਦੇ ਕਿ ਰੇਤੇ 'ਚ ਜਾਣਾ ਸੀ, ਜਿੱਥੇ ਰੇਤਾ ਗੋਲੀ ਵਾਂਗੂ ਚੱਲਦਾ।
ਹਾਂ ਬਿਲਕੁਲ ਜੀ ਬਿਲਕੁਲ। ਉਹ ਹੈ ਇੰਨਾ ਹਾਈ ਪ੍ਰੈਸ਼ਰ ਹੈ ਜੀ, ਕੁਛ ਉਹਦੇ ਅੱਗੇ ਆ ਗਿਆ ਉਹਨੇ ਉਡਾ ਦੇਣਾ ਉਸ ਵੇਲੇ।
ਹੂੰ ਡਾ ਦੇਣਾ ਵਾ। ਨਹੀਂ ਬਿਲਕੁਲ ਵੀ ਐਂ ਕਮਾਈਆਂ
ਹਾਂ, ਤੇ ਸੇਫਟੀ ਬਹੁਤ ਇੰਪੋਰਟੈਂਟ ਹੈ, ਹਵਾ ਇਹਦੇ 'ਚ ਪ੍ਰੋਪਰ ਆਉਣੀ ਚਾਹੀਦੀ। ਇਹ ਇਹ ਪੂਰੀ ਇਹ ਜਿਹੜਾ ਜਿੱਥੇ ਕਵਰ ਲੱਗਿਆ ਹੋਇਆ ਇਹ ਪ੍ਰੋਪਰ ਹੈ ਬਿਲਕੁਲ।
ਹੂੰ ਹੂੰ
ਇਹ ਮਤਲਬ ਚੇਂਜ ਕਰਨੇ ਪੈਂਦਾ ਇਹਨੂੰ ਹਰ ਅੱਧੇ ਘੰਟੇ ਘੰਟੇ ਨੂੰ ਨਵਾਂ ਲੱਗਦਾ ਇਹ।
ਹਾਂਜੀ। ਆ ਆ ਚੀਜ਼ ਇਹ ਖਰਾਬ ਹੋ ਜਾਂਦਾ ਵਾ,
ਹਾਂਜੀ ਹਾਂਜੀ। ਹਾਂ, ਖਰਾਬ ਹੋ ਜਾਂਦਾ। ਸੈਂਡ ਦਾ ਪ੍ਰੈਸ਼ਰ ਬੈਕ ਮਾਰਦਾ ਨਾ, ਜਦੋਂ ਸਰਫੇਸ ਤੇ ਮਾਰੋ ਤੇ ਉੱਡ ਕੇ ਵਾਪਸ ਆਉਂਦੀ।
ਬੈਗ ਮਾਰਦੀ ਹੈ ਸੈਂਡ ਦਾ। ਓਕੇ ਓਕੇ, ਬਹੁਤ ਬਈ।
ਹੂੰ।
ਤੇ ਮਗਰ ਕੋਈ ਐਂ ਖੁੱਲ੍ਹਾ ਹੀ ਰਹਿਣਾ ਕਿ ਕੁਛ ਲਾਉਣਾ
ਨਹੀਂ ਨਹੀਂ, ਇਹ ਪਾਈਪ ਹਾਈ ਪ੍ਰੈਸ਼ਰ ਵਾਲੀ ਹੋ ਨਾ ਜਿਹੜੀ ਕੰਪਰੈਸਰ ਤੋਂ ਆਊਗੀ, ਉਸ ਦੇ ਥਰੂ ਹਵਾ ਲਈ, ਬਰੀਥਿੰਗ ਲਈ ਏਅਰ ਜਾਊਗੀ ਅੰਦਰ।
ਜੀ? ਅੱਛਾ ਅੱਛਾ, ਸਾਹ ਲਈ ਅੱਡ ਪ੍ਰਬੰਧ ਹੋਊਗਾ।
ਹਾਂ ਹਾਂਜੀ ਹਾਂਜੀ ਹਾਂ।
ਦਰਸ਼ਕੋ ਕਰਿਓ ਗੌਰ, ਇੰਨੀ ਤਿਆਰੀ ਦੇ ਨਾਲ ਕੰਮ ਕਰਨਾ ਪੈਂਦਾ ਵਾ। ਹੁਣ ਸੈਂਡ ਬਲਾਸਟ ਕਰੂਗਾ ਮੁੰਡਾ, ਕਹਿ ਸਕਦੇ ਆ ਕਿ ਜਮਾਂ ਲਿਸ਼ਕਾ ਦੂਗਾ। ਆ ਬਹੁਤ ਪ੍ਰੈਸ਼ਰ ਆ ਇਹਦਾ, ਆ ਜਿਹੜੀ ਨਿਕਲ ਰਹੀ ਨਾ ਰੇਤ, ਬਹੁਤ ਪ੍ਰੈਸ਼ਰ ਆ ਇਹਦਾ। ਆ ਦੇਖੋ ਦਰਸ਼ਕੋ, ਜਿੱਥੇ ਸੈਂਡ ਬਲਾਸਟ ਹੋਇਆ ਵਾ ਉੱਥੋਂ ਇਸ ਤਰੀਕੇ ਦਾ ਨਿਕਲਿਆ ਆ।
ਜਿੱਥੇ ਉਹ ਉਹ ਲੱਗਿਆ ਵਾ। ਬੰਦ ਕਰ ਤੂੰ ਆਪਣਾ ਹੈ। ਆਹੋ ਕੋਈ
ਮਤਲਬ ਇੰਨਾ ਸਾਫ਼ ਹੋਈ ਸਾਫ਼ ਹੋ ਜਾਂਦਾ ਹਨਾ।
ਬਿਲਕੁਲ ਜੀ ਬਿਲਕੁਲ, ਇੰਨਾ ਹਾਈ ਪ੍ਰੈਸ਼ਰ ਹੈ।
ਮਤਲਬ ਚੌਵੀ ਘੰਟੇ ਦੇ ਅੰਦਰ ਅੰਦਰ ਉਹਨੂੰ ਪੇਂਟ ਕਰਨਾ ਪਊਗਾ, ਨਹੀਂ ਤਾਂ ਫਿਰ ਦੁਬਾਰੇ ਜਰ ਲੱਗ ਜੂਗੀ।
ਬਿਲਕੁਲ ਪੇਂਟ ਕਰਨਾ ਪਊਗਾ ਔਰ ਉਹਦਾ ਟਾਈਮ ਹੈ ਕਿ ਕਿੰਨੇ ਟਾਈਮ ਦੇ ਅੰਦਰ ਆਪਾਂ ਇਹਨੂੰ ਪੇਂਟ ਕਰਨਾ, ਕਿਉਂਕਿ ਇਹ ਹਾਂ ਦੁਬਾਰਾ ਇਹ ਰਸਟਡ ਹੋ ਜਾਂਦਾ, ਆਕਸੀਡੇਸ਼ਨ ਦੁਬਾਰਾ ਹੋ ਜਾਂਦੀ, ਰੈਡਿਸ਼ ਕਲਰ ਆ ਜਾਂਦਾ ਦੁਬਾਰਾ।
ਜੀ ਜੀ ਬਿਲਕੁਲ, ਦਾ ਟਾਈਮ ਆ। ਹੂੰ ਹੂੰ
ਜਿਵੇਂ ਇਹਨੂੰ ਪਾਣੀ ਲੱਗਣਾ, ਹਵਾ ਲੱਗਣੀ, ਇਹ ਦੁਬਾਰਾ ਜੰਗ ਲੱਗ ਜਾਣਾ।
ਬਿਲਕੁਲ। ਮੈਂ ਮੋਟੀ ਜੀ ਗੱਲ ਦੱਸਾਂ, ਇਹ ਜਿਹਾ ਹੁੰਦਾ ਪਹਿਲਾਂ, ਸੈਂਡ ਬਲਾਸਟ ਹੋਣ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਉੱਥੇ ਪ੍ਰੋਸੈਸ ਦਿਖਾਇਆ, ਉਦੋਂ ਬਾਅਦ ਚ ਇਹਨੇ ਇਹੋ ਜਿਹਾ ਬਣ ਜਾਣਾ। ਕਿਉਂ ਬਾਈ, ਇਹਦੀ ਗਾਰੰਟੀ ਹੁੰਦੀ ਹੈ ਪੰਜ ਸਾਲ ਦੀ?
ਬਿਲਕੁਲ ਪੂਰੇ ਪੰਜ ਸਾਲ ਦੀ ਵਾਰੰਟੀ ਹੈ ਜੀ, ਕਿਤੋਂ ਇਹ ਪੀਲ ਆਫ ਹੋ ਜੇ।
ਪੰਜ ਸਾਲ ਦੀ ਗਾਰੰਟੀ ਹੁੰਦੀ ਆ।
ਹਾਂਜੀ ਹਾਂਜੀ
ਇਸ ਵਕਤ ਹੈ ਕਿੱਥੇ ਆ? ਪ੍ਰਾਈਮ ਟਰੱਕ ਸੈਂਟਰ ਵਾਲਿਆਂ ਕੋਲੇ ਆ, ਐਡਮਿੰਟਨ ਦੇ ਵਿੱਚ, ਵਿੰਟਰਬਰਨ ਰੋਡ, ਵੈਸਟ ਐਂਡ।
ਹਾਂਜੀ। ਬਿਲਕੁਲ ਜੀ ਬਿਲਕੁਲ।
ਲਿਖ ਸਕਦੇ ਹੋ, ਸੰਪਰਕ ਕਰ ਲਿਓ। ਬਹੁਤ ਕਮਾਲ ਦੀ ਜਾਣਕਾਰੀ ਆ, ਤਜਰਬਾ ਵੀ ਵੱਡਾ ਵਾ, ਅਠਾਨਵੇਂ ਨੜਿਨਵੇਂ ਦੇ ਆ, ਬਹੁਤ ਤਜਰਬਾ ਹੋ ਜਾਂਦਾ ਹਨਾ, ਐਕਸਪੀਰੀਅੰਸ ਤੁਹਾਡੇ ਕੋਲ ਬਹੁਤ ਜ਼ਿਆਦਾ ਆ।
ਬਿਲਕੁਲ ਜੀ, ਦੋ ਹਜ਼ਾਰ ਬਿਲਕੁਲ ਉੱਨੀ ਸੌ ਨੜਿਨਵੇਂ ਦੀ ਸ਼ਾਪ ਹੈ ਜੀ। ਹਾਂਜੀ।
ਦਰਸ਼ਕੋ ਕਾਲ ਕਰ ਲਿਓ, ਸੰਪਰਕ ਕਰ ਲਿਓ, ਐਡਰੈਸ ਵੀ ਮੈਂ ਪਾ ਦੂੰਗਾ।